ਸਾਡੇ ASI ਸਾਹਿਬ ਨਾ ਸਮੇਤ ਹੋਰ ਫੋਰਸ ਕੁਝ ਬੰਦੇ ਜਿਹੜੇ ਅਸੀਂ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲਿਆ ਸੀਗਾ, ਉਹਨਾਂ ਦਾ ਮੈਡੀਕਲ ਕਰਾਉਣ ਆਏ ਸੀਗੇ ਤੇ ਸਡਨਲੀ ਇਹਨੂੰ ਵੀ ਜਿਹੜਾ ਵਾ ਉੱਥੇ ਉਹ ਅਟੈਕ ਆ ਗਿਆ ਤੇ ਡਾਕਟਰ ਸਾਹਿਬ ਨੇ ਜਿਹੜਾ ਵੇ ਮਤਲਬ ਉਸੇ ਵੇਲੇ ਉਹਨਾਂ ਦਾ ਟਰੀਟਮੈਂਟ ਕਰਨਾ ਸ਼ੁਰੂ ਕੀਤਾ, ਬਟ ਉਦੋਂ ਤੋਂ ਪਹਿਲਾਂ ਉਹਦੀ ਡੈਥ ਜਿਹੜੀ ਹੋ ਚੁੱਕੀ ਸੀ।
ਕਿਹੜੀ ਜਗ੍ਹਾ ਡਿਊਟੀ
ਉਹਦਾ ਇਹ ਡਿਊਟੀ ਰਾਮਬਾਗ, ਸਾਡੇ ਥਾਣੇ ਰਾਮਬਾਗ ਦੇ ਚੌਂਕੀ ਹੈ ਸਾਡੀ ਬੱਸ ਸਟੈਂਡ, ਉੱਥੇ ਇਹ ਡਿਊਟੀ ਕਰਦਾ ਸੀਗਾ।
ਤੇ ਕਿੰਨੀ ਉਮਰ ਸੀ ਇਹਨੇ ਦੱਸੀ ਜਾ?
ਇਹ 71 ਦਾ ਜਨਮ ਸੀ, 51 ਦੇ ਕਰੀਬ ਇਹਦੀ ਡੇਟ ਹੈ।
ਪਤਾ ਲੱਗਾ ਕਿ ਮੁਲਜ਼ਮ ਜਿਹੜਾ ਇੱਥੋਂ ਮੌਕੇ ਤੋਂ ਫਰਾਰ ਹੋਇਆ, ਪਿੱਛੇ ਭੱਜਦਾ ਸੀ।
ਨਹੀਂ, ਮੁਲਜ਼ਮਾਂ ਨੂੰ ਲੈ ਕੇ ਆਇਆ ਸੀਗਾ, ਮੁਲਜ਼ਮਾਂ ਨੂੰ ਲੈ ਕੇ ਆਇਆ ਸੀ। ਕਿਸੇ ਨੇ ਤੁਹਾਨੂੰ ਗੱਲ ਦੱਸਿਆ, ਮੁਲਜ਼ਮਾਂ ਨੂੰ ਲੈ ਕੇ ਮੈਡੀਕਲ ਕਰਵਾ ਰਹੇ ਆ ਤੇ ਸਡਨਲੀ ਹੋ ਗਿਆ। ਵੈਰੀ ਸੈਡ, ਸਾਡਾ ਇੱਕ ਜਵਾਨ ਗਿਆ, ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਦੇਖੋ, ਅਗਲੀ ਉਹਦੇ ਜਿਹੜੇ ਘਰ ਦੇ ਜਿਹੜੇ ਉਹਦੇ ਆਉਣਗੇ, ਉਹਨਾਂ ਨਾਲ ਅਸੀਂ ਗੱਲ ਕਰਕੇ, ਸਾਡਾ ਜਵਾਨ ਡਿਊਟੀ ਦੌਰਾਨ ਉਹਦੀ ਡੈਥ ਹੋਈ ਆ, ਜਿਹੜੀ ਕਾਰਵਾਈ ਬਣਦੀ ਅਸੀਂ ਕਰਾਂਗੇ। 174 ਦੀ ਕਾਰਵਾਈ ਕਰਕੇ ਅਸੀਂ ਮੈਡੀਕਲ ਕਰਵਾਵਾਂਗੇ, ਸਾਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ।
ਪਰਿਵਾਰ ਆ ਗਿਆ ਮੌਕੇ ਤੇ ਉਹਨਾਂ ਕੋਲ?
ਨਹੀਂ, ਅਜੇ ਕਿਸੇ ਨੂੰ ਨਹੀਂ ਪਤਾ। ਅਜੇ ਅਸੀਂ ਉਹਨਾਂ ਨੂੰ ਦੱਸਿਆ ਹੀ ਆ, ਅਸੀਂ ਸਡਨਲੀ ਉਹਨਾਂ ਨੇ ਦੱਸਿਆ ਕਿ ਅਟੈਕ ਆਇਆ ਹੈ। ਅਜੇ ਉਹਨਾਂ ਨੂੰ ਡੈਥ ਅਸੀਂ ਨਹੀਂ ਦੱਸ ਸਕੇ ਕਿਉਂਕਿ ਉਹਨਾਂ ਦਾ ਆਉਣਾ ਮੁਸ਼ਕਲ ਹੋ ਜਾਣਾ।